Hanging Man candlestick pattern ਪੂਰਾ Hammer ਵਰਗਾ ਦਿਸਦਾ ਹੈ, ਪੂਰਾ Hammer ਵਰਗਾ। ਤੇ ਜੇ ਇਹ ਤੇ ਟ੍ਰੇਡ ਤੁਸੀਂ ਨਹੀਂ ਵੀ ਕਰਨੀ ਤਾਂ ਵੀ, ਜੇ ਤੁਸੀਂ Hammer ਤੇ ਇਕੱਲਾ ਟ੍ਰੇਡ ਕਰਦੇ ਜੋ, ਇੱਥੇ ਨਹੀਂ ਕਰਦੇ ਨਾ, ਤੇ Hammer ਤੇ ਵੀ ਤੁਹਾਡੇ ਸਕਸੈਸ ਰੇਟ ਬਹੁਤ ਜ਼ਿਆਦਾ ਹਾਈ ਹੋ ਜਾਣਗੇ, ਹਮੇਸ਼ਾ ਪ੍ਰੋਫਿਟ ਹੋਊਗਾ ਜੇ ਤੁਸੀਂ ਇਹਨੂੰ ਸਮਝ ਲਿਆ। ਕਿਉਂਕਿ ਇਹਦੇ ਚੱਕਰ ਦੇ ਵਿੱਚ, Hammer ਦੇ ਭੁਲੇਖੇ ਦੇ ਵਿੱਚ ਇਹਦੇ ਉੱਤੇ ਟ੍ਰੇਡ ਕਰਕੇ ਤੁਸੀਂ ਆਪਣਾ ਲਾਸ ਕਰਵਾ ਸਕਦੇ ਜੋ। ਇਸ ਕਰਕੇ ਇਹਨੂੰ ਸਮਝਣਾ ਜ਼ਰੂਰੀ ਹੈ Hammer ਦੇ ਉੱਤੇ ਟ੍ਰੇਡ ਕਰਨ ਵਾਸਤੇ ਵੀ, ਤੇ ਜੇ ਇਹਦੇ ਉੱਤੇ ਟ੍ਰੇਡ ਕਰਨੀ ਹੈ ਤਾਂ ਵੀ ਸਮਝਣਾ ਇਹਨੂੰ ਜ਼ਰੂਰੀ ਹੈ। ਸੋ ਬਹੁਤ ਇੰਪੋਰਟੈਂਟ ਵੀਡੀਓ। ਸੋ ਦੇਖੋ, ਜਿਹੜਾ Hammer ਹੁੰਦਾ ਹੈ ਤੇ ਜਿਹੜਾ ਇਹ ਆ, ਇਹਨਾਂ ਦੇ ਵਿੱਚ ਦੋ ਚੀਜ਼ਾਂ ਦਾ ਫਰਕ ਆ। ਜਿਹੜਾ Hammer ਹੈ, ਸਭ ਤੋਂ ਪਹਿਲੀ ਜਿਹੜੀ ਚੀਜ਼ ਜਿਹਦਾ ਫਰਕ ਆ, ਉਹ ਬਣਦਾ ਸਪੋਰਟ ਤੇ, ਥੱਲੇ ਬਣਦਾ, ਸਪੋਰਟ ਤੇ ਬਣਦਾ, ਤੇ Hammer ਦੇ ਨਾਲ ਮਾਰਕੀਟ ਉੱਤੇ ਜਾਂਦੀ ਹੈ। ਇਹ ਜਿਹੜਾ Hanging Man ਹੈ, ਇਹ ਰੈਜ਼ਿਸਟੈਂਸ ਦੇ ਨਾਲ ਬਣਦਾ। ਇੱਥੇ ਦੇਖੋ, ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਬਣਦਾ ਹੈ। ਟ੍ਰੈਂਡ ਲਾਈਨ ਦਾ ਹੋ ਸਕਦਾ ਜਾਂ ਫਿਰ ਹੌਰੀਜ਼ੌਂਟਲ ਲਾਈਨ ਦਾ ਹੋ ਸਕਦਾ, ਦੋਨਾਂ ਦੇ ਵਿੱਚ ਕੋਈ ਵੀ ਰੈਜ਼ਿਸਟੈਂਸ ਹੋਏ, ਰੈਜ਼ਿਸਟੈਂਸ ਇੱਕੋ ਜਿਹਾ ਹੁੰਦਾ ਹੈ। ਤੇ ਉਹਦੇ ਨਾਲ ਦੇਖੋ ਬਣਿਆ ਤੇ ਉਸ ਤੋਂ ਬਾਅਦ ਮਾਰਕੀਟ ਇਹਦੇ ਨਾਲ ਥੱਲੇ ਆਉਂਦੀ ਹੈ। Hanging Man ਦੇ ਨਾਲ ਮਾਰਕੀਟ ਥੱਲੇ ਆਉਂਦੀ ਹੈ, Hammer ਦੇ ਨਾਲ ਮਾਰਕੀਟ ਉੱਤੇ ਜਾਂਦੀ ਹੈ। ਸੋ ਇਹ ਪਹਿਲਾ ਫਰਕ ਹੋ ਗਿਆ। ਦੂਜਾ ਫਰਕ ਇਹ ਆ ਕਿ ਜਿਹੜਾ Hammer ਹੈ ਉਹ ਅਪ ਟ੍ਰੈਂਡ ਦੇ ਵਿੱਚ ਬਣਦਾ ਹੈ ਤੇ ਜਿਹੜਾ Hanging Man ਹੈ ਉਹ ਡਾਊਨ ਟ੍ਰੈਂਡ ਦੇ ਵਿੱਚ ਬਣਦਾ। ਹੁਣ ਇੱਥੇ ਦੇਖੋ ਕੀ ਆ, ਟ੍ਰੈਂਡ ਲਾਈਨ ਕੀ ਦਾ ਆਪਾਂ ਨੂੰ ਦੱਸਦੀ ਆ, ਡਾਊਨ ਟ੍ਰੈਂਡ ਆ, ਡਾਊਨ ਟ੍ਰੈਂਡ ਦੇ ਵਿੱਚ ਇਹ ਬਣਿਆ। ਸੋ ਇਹ ਦੋ ਫਰਕ ਆ। ਤੇ ਬਾਕੀ ਹੁਣ ਆਪਾਂ ਸਮਝ ਲੈਂਦੇ ਆ ਕਿ Hanging Man ਦੀ ਪਹਿਚਾਣ ਕੀ ਆ, ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਕਿਹੜੀ ਕੰਡੀਸ਼ਨ ਦੇ ਵਿੱਚ, ਕਿਹੜੀਆਂ-ਕਿਹੜੀਆਂ ਕੰਡੀਸ਼ਨਾਂ ਦੇ ਵਿੱਚ ਇਹਨੂੰ ਫੋਲੋ ਕਰਨਾ, ਤੇ ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਇਹਦੇ ਵਿੱਚ ਐਂਟਰੀ ਕਦੋਂ ਕਰਨੀ ਹੈ ਆਪਾਂ, ਸਟਾਪ ਲਾਸ ਕਿੱਥੇ ਰੱਖਣਾ ਹੈ ਤੇ ਐਗਜ਼ਿਟ ਕਿੱਥੇ ਜਾ ਕੇ ਕਰਨਾ। ਸੋ ਸਭ ਤੋਂ ਪਹਿਲਾਂ ਆਪਾਂ ਸਮਝ ਲੈਂਦੇ ਇਹਦੀ ਪਹਿਚਾਣ। ਇਹਦੀ ਪਹਿਚਾਣ ਕੀ ਹੈ? ਸੋ ਸਭ ਤੋਂ ਪਹਿਲੀ ਇਹਦੀ ਪਹਿਚਾਣ ਜਿਹੜੀ ਨਾ ਉਹ ਆ ਰੈਜ਼ਿਸਟੈਂਸ। ਕਿਸੇ ਟ੍ਰੈਂਡ ਲਾਈਨ ਦਾ ਜਾਂ ਫਿਰ ਕਿਸੇ ਹੌਰੀਜ਼ੌਂਟਲ ਲਾਈਨ ਦਾ ਰੈਜ਼ਿਸਟੈਂਸ ਹੋਣਾ ਚਾਹੀਦਾ, ਉਹਦੇ ਲਾਗੇ ਜੇ ਇਦਾਂ ਦਾ ਕੈਂਡਲ ਬਣਿਆ ਤੇ ਉਹ Hammer ਨਹੀਂਗਾ, Hanging Man ਆ। ਤੇ ਪਹਿਚਾਣ ਦੇਖੋ, ਜੇ ਆ 100% ਹਿੱਸਾ ਹੈ ਨਾ, ਉਹਦੇ ਵਿੱਚ 75% ਥੱਲੇ ਵਾਲੀ ਜਿਹੜੀ ਵਿਕ ਹੋਊਗੀ ਤੇ 25% ਬਾਡੀ ਹੋਊਗੀ, ਇਹਦੀ ਪਹਿਚਾਣ ਹੈ। ਇਹ ਹਰਾ ਵੀ ਹੋ ਸਕਦਾ, ਲਾਲ ਵੀ ਹੋ ਸਕਦਾ, ਰੰਗ ਦਾ ਕੋਈ ਫਰਕ ਨਹੀਂ ਪੈਂਦਾ। ਤੇ ਬਾਡੀ ਤੋਂ ਉੱਤੇ ਵਿਕ ਥੋੜੀ ਜਿਹੀ ਹੋਊਗੀ ਜਾਂ ਫਿਰ ਮਾਸਾ ਨਹੀਂ ਹੋਊਗੀ। ਸੋ ਇਹ ਇਹਦੀ ਪਹਿਚਾਣ ਹੋਊਗੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਕੰਡੀਸ਼ਨ ਦੀ ਕਿ ਕਿਹੜੀਆਂ-ਕਿਹੜੀਆਂ ਕੰਡੀਸ਼ਨਾਂ ਦੇ ਵਿੱਚ ਇਹਨੂੰ ਫੋਲੋ ਕਰਨਾ ਚਾਹੀਦਾ ਹੈ। ਸੋ ਸਭ ਤੋਂ ਪਹਿਲੀ ਜਿਹੜੀ ਕੰਡੀਸ਼ਨ, ਡਾਊਨ ਟ੍ਰੈਂਡ ਹੋਣਾ ਚਾਹੀਦਾ। ਡਾਊਨ ਟ੍ਰੈਂਡ ਦੇ ਵਿੱਚ ਆਪਾਂ ਇੱਥੇ ਟ੍ਰੇਡ ਕਰਨੀ, ਡਾਊਨ ਟ੍ਰੈਂਡ ਦੇ ਵਿੱਚ ਹੀ ਬਣਦਾ ਹੈ। ਡਾਊਨ ਟ੍ਰੈਂਡ ਹੋਣਾ ਚਾਹੀਦਾ ਪਹਿਲੀ ਕੰਡੀਸ਼ਨ। ਦੂਜੀ ਕੰਡੀਸ਼ਨ, ਜਿੱਥੇ ਬਣਿਆ ਉੱਥੇ ਰੈਜ਼ਿਸਟੈਂਸ ਜ਼ਰੂਰ ਹੋਣਾ ਚਾਹੀਦਾ, ਹੌਰੀਜ਼ੌਂਟਲ ਲਾਈਨ ਦਾ ਹੋ ਸਕਦਾ ਜਾਂ ਫਿਰ ਟ੍ਰੈਂਡ ਲਾਈਨ ਦਾ ਹੋ ਸਕਦਾ। ਤੇ ਤੀਜੀ ਕੰਡੀਸ਼ਨ ਇਹ ਆ ਕਿ ਇਹਦਾ ਆਕਾਰ ਛੋਟਾ ਹੋਣਾ ਚਾਹੀਦਾ। ਜਿੰਨਾ ਛੋਟਾ ਆਕਾਰ ਉਨਾ ਵਧੀਆ ਇਹ ਵਰਕ ਕਰਦਾ, ਉਨਾ ਵੱਡਾ ਇਹ ਪ੍ਰੋਫਿਟ ਦਿੰਦਾ ਹੈ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹਦੇ ਵਿੱਚ ਆਪਾਂ ਐਂਟਰੀ ਕਦੋਂ ਕਰਨੀ ਆ, ਐਗਜ਼ਿਟ ਕਦੋਂ ਕਰਨਾ ਤੇ ਸਟਾਪ ਲਾਸ ਕਿੱਥੇ ਰੱਖਣਾ। ਇਹਦੇ ਵਿੱਚ ਸਟਾਪ ਲਾਸ ਦਾ ਜਿਹੜਾ ਤਰੀਕਾ ਥੋੜਾ ਜਿਹਾ ਅਲੱਗ ਰਹੂਗਾ। ਦੇਖੋ, ਇੱਥੇ ਟ੍ਰੈਂਡ ਲਾਈਨ ਦਾ ਹੌਰੀਜ਼ੌਂਟਲ, ਸੌਰੀ, ਟ੍ਰੈਂਡ ਲਾਈਨ ਦਾ ਬਣਦਾ ਇੱਥੇ ਰੈਜ਼ਿਸਟੈਂਸ, ਹੌਰੀਜ਼ੌਂਟਲ ਲਾਈਨ ਦਾ ਨਹੀਂਗਾ। ਤੇ ਟ੍ਰੈਂਡ ਲਾਈਨ ਦਾ ਜਿਹੜਾ ਰੈਜ਼ਿਸਟੈਂਸ ਬਣਦਾ ਨਾ, ਤੇ ਜਿਸ ਤਰ੍ਹਾਂ ਆਹ ਦੇਖੋ ਆਪਣਾ Hanging Man ਹੈ, ਸੋ ਇਹ ਤੋਂ 5 ਕੁ ਪੁਆਇੰਟ ਉੱਤੇ ਆਪਾਂ ਸਟਾਪ ਲਾਸ ਰੱਖਣਾ ਹੈ, ਕਿਉਂਕਿ ਇਹਦੇ ਵਿੱਚ ਪਤਾ ਕੀ ਹੁੰਦਾ, Hanging Man ਦਾ ਜਿਹੜਾ ਹਾਈ ਆ ਬ੍ਰੇਕ ਕਰਕੇ ਮਾਰਕੀਟ ਫਿਰ ਥੱਲੇ ਨੂੰ ਆਉਣਾ ਸ਼ੁਰੂ ਕਰਦੀ ਹੈ, ਬ੍ਰੇਕ ਕਰਕੇ ਥੱਲੇ ਨੂੰ ਆਉਣਾ ਸ਼ੁਰੂ ਕਰਦੀ ਹੈ। ਜਿਹੜਾ ਆਪਣਾ ਮਤਲਬ ਕਿ Hammer ਦੇ ਵਿੱਚ ਜਾਂ ਫਿਰ ਸ਼ੂਟਿੰਗ ਸਟਾਰ ਦੇ ਵਿੱਚ ਇਦਾਂ ਨਹੀਂ ਹੁੰਦਾ। ਸੋ ਇਹਦੀ ਸਾਈਕੋਲੋਜੀ ਥੋੜ੍ਹੀ ਜਿਹੀ ਡਿਫਰੈਂਟ ਆ। ਸੋ ਇਸ ਕਰਕੇ ਜਿਹੜਾ ਟ੍ਰੈਂਡ ਲਾਈਨ ਬਣਦੀ ਹੈ ਆਪਣੀ ਜਾਂ ਫਿਰ ਹੌਰੀਜ਼ੌਂਟਲ ਲਾਈਨ ਦਾ ਜੇ ਆਪਣਾ ਮੰਨ ਲਓ ਰੈਜ਼ਿਸਟੈਂਸ ਬਣਦਾ ਹੈ, ਉਹ ਤੋਂ 5 ਕੁ ਪੁਆਇੰਟ ਉੱਤੇ ਆਪਾਂ ਸਟਾਪ ਲਾਸ ਰੱਖਣਾ ਹੁੰਦਾ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਐਂਟਰੀ ਦੀ ਗੱਲ ਕਰਦੇ ਹਾਂ, ਸੋ ਜਦੋਂ ਬਣ ਗਿਆ, ਜਿਵੇਂ ਬਣ ਗਿਆ, ਉਸੇ ਸਮੇਂ ਤੇ ਇਹਦੇ ਵਿੱਚ ਆਪਾਂ ਐਂਟਰੀ ਕਰਨੀ ਹੈ, ਉਸੇ ਸਮੇਂ ਤੇ ਐਂਟਰੀ ਕਰਨੀ। ਇਹਦੇ ਵਿੱਚ ਕੋਈ ਹਾਈ ਲੋ ਉਹ ਨਹੀਂ ਆਪਾਂ ਦੇਖਣਾ, ਉਸੇ ਸਮੇਂ ਦੇ ਵਿੱਚ ਐਂਟਰੀ ਕਰ ਦੇਣੀ ਹੈ। ਤੇ ਜੇ ਆਪਾਂ ਗੱਲ ਕਰੀਏ ਟਾਰਗੇਟ ਦੀ, ਪ੍ਰੋਫਿਟ ਬੁੱਕ ਕਰਨ ਦੀ, ਜਦੋਂ ਲਾਗੇ ਵਾਲੇ ਸਪੋਰਟ ਦੇ ਕੋਲ ਪਹੁੰਚ ਜਾਂਦਾ, ਉਹਨੂੰ ਟੱਚ ਕਰ ਦਿੰਦਾ, ਉਸੇ ਸਮੇਂ ਤੇ ਆਪਾਂ ਇਹਦੇ ਵਿੱਚ ਪ੍ਰੋਫਿਟ ਬੁੱਕ ਕਰਕੇ ਆਪਣਾ ਟ੍ਰੇਡ ਐਗਜ਼ਿਟ ਕਰਕੇ ਜਿੰਨਾ ਵੀ ਪ੍ਰੋਫਿਟ ਬਣਦਾ ਲੈ ਕੇ ਨਿਕਲ ਜਾਣਾ। ਸੋ ਇਹ ਇਹਦੀ ਪਹਿਚਾਣ ਹੈ। ਤੇ ਇੱਕ ਜ਼ਰੂਰੀ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸ਼ੁਰੂ ਦੇ ਵਿੱਚ Hanging Man ਤੇ ਟ੍ਰੇਡ ਨਾ ਕਰੋ। ਇਹਦੇ ਵਿੱਚ ਟ੍ਰੇਡ ਉਦੋਂ ਹੀ ਕਰੋ ਜਦੋਂ ਤੁਸੀਂ ਮਾਰਕੀਟ ਦੇ ਵਿੱਚ ਐਕਸਪੀਰੀਅੰਸ ਕਰ ਲੈਂਦੇ ਜੋ, ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਓਵਰਆਲ ਮਾਰਕੀਟ ਦਾ ਟ੍ਰੈਂਡ ਕੀ ਆ ਤੇ ਅੱਜ ਮਾਰਕੀਟ ਦਾ ਮਤਲਬ ਇੰਟਰਾਡੇ ਦੇ ਵਿੱਚ ਟ੍ਰੈਂਡ ਕੀ ਆ ਤੇ ਕਿਹੜੀ ਡਾਇਰੈਕਸ਼ਨ ਨੂੰ ਮਾਰਕੀਟ ਜਾ ਸਕਦੀ। ਜਦੋਂ ਇਹ ਚੀਜ਼ਾਂ ਦਾ ਤੁਹਾਨੂੰ ਪਤਾ ਲੱਗਣ ਡੈ ਪਿਆ, ਉਦੋਂ ਇਹ 'ਤੇ ਟ੍ਰੇਡ ਕਰਿਓ। ਤੇ ਇਹ ਵੇਖੋ ਤੁਸੀਂ ਇੱਕ ਮਹੀਨਾ 2 ਮਹੀਨਾ ਵੇਖੋ ਲਾਈਵ ਮਾਰਕੀਟ ਦੇ ਵਿੱਚ ਬਣਦੇ ਹੋਏ ਤੇ ਉਹਨਾਂ ਨੂੰ ਨੋਟ ਕਰਦੇ ਰਹੋ ਕਿ ਕਿੰਨੀ ਵਾਰ ਤੁਸੀਂ ਇਹਦੇ ਵਿੱਚ ਕਰੈਕਟ ਹੋਏ ਜੋ, ਉਸ ਤੋਂ ਬਾਅਦ ਇਹ 'ਤੇ ਟ੍ਰੇਡ ਕਰਿਓ, ਪਹਿਲਾਂ ਨਾ ਕਰਿਓ, ਕਿਉਂਕਿ ਇਹਦੀ ਜਿਹੜੀ ਸਾਈਕੋਲੋਜੀ ਥੋੜ੍ਹੀ ਜਿਹੀ ਡਿਫਰੈਂਟ ਹੈ। ਪਰ ਇਹਨੂੰ ਸਮਝਣਾ ਜ਼ਰੂਰੀ ਇਸ ਕਰਕੇ ਆ ਕਿਉਂਕਿ Hammer ਦੇ ਵਿੱਚ ਤੁਸੀਂ ਧੋਖਾ ਨਾ ਖਾਓ, ਕਿਉਂਕਿ ਤੁਸੀਂ ਦੇਖੋ Hammer ਸਮਝ ਕੇ ਜੇ ਤੇ ਟ੍ਰੇਡ ਕਰ ਪਾਓਗੇ, ਇਹਦੇ ਵਿੱਚ ਤੁਹਾਡਾ ਲਾਸ ਹੋ ਸਕਦਾ। ਸੋ ਇਸ ਕਰਕੇ ਇਹਨੂੰ ਸਮਝਣਾ ਜ਼ਰੂਰੀ ਹੈ।